ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦਾਸ ਰਜਿੰਦਰ ਸਿੰਘ ਮੰਡੇਰ, ਨਾਲ ਭਾਈ ਰਜਿੰਦਰ ਸਿੰਘ ਜੀ ਪੁਰੇਵਾਲ। ਤੇ ਅੱਜ ਦਾ ਵਿਸ਼ਾ ਹੈਗਾ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਤੇ ਸਤਿਕਾਰ। ਬੇਅਦਬੀ ਦਾ ਮਤਲਬ ਕੀ ਆ ਤੇ ਸਤਿਕਾਰ ਦਾ ਕੀ ਆ, ਇਹ ਮੁੱਦਾ ਜਿਹੜਾ ਬਹੁਤ ਹੀ ਅੱਜ ਕੱਲ੍ਹ ਸਾਡਾ ਹੈਗਾ ਆ ਤੇ ਕਈ ਸਾਲਾਂ ਤੋਂ ਚੱਲਿਆ, ਘੱਟੋ ਘੱਟ 40 ਸਾਲ ਹੋ ਗਏ ਅਸੀਂ ਇਹਦੇ ਵਿੱਚ ਉਲਝੇ ਹੋਏ ਆ ਕਿ ਕਈ ਵਾਰੀ ਬੇਅਦਬੀਆਂ ਆਪ ਹੀ ਕਈ ਹੋਣ ਦਾ ਕਾਰਨ ਬਣ ਜਾਂਦੇ ਆ ਤੇ ਕਈ ਵਾਰੀ ਸਾਡੇ ਵਿਰੋਧੀ ਜਾਂ ਜਿਹੜੇ ਕਿ ਗੁਰੂ ਸਾਹਿਬ ਸ਼ਹੀਦ ਨਾਲ ਸਾਨੂੰ ਸਿੱਖਾਂ ਨੂੰ ਕਹਿੰਦੇ ਤੋੜਨਾ ਚਾਹੁੰਦੇ ਆ, ਉਹ ਵੀ ਕਰ ਜਾਂਦੇ ਆ।
ਕਈ ਸਾਲਾਂ ਤੋਂ
ਤੇ ਸੋ ਇਹਨੂੰ ਕਿਵੇਂ ਅਸੀਂ ਮੇਨਟੇਨ ਕਰਕੇ ਰੱਖ ਸਕਦੇ ਹਾਂ, ਕਿਵੇਂ ਅਸੀਂ ਇਹਨਾਂ ਤੋਂ ਬਚਾਓ ਕਰ ਸਕਦੇ ਹਾਂ, ਅੱਜ ਇਹ ਗੱਲ ਕਰਾਂਗੇ। ਤੇ ਇੱਕ ਹੁਣੇ ਇਹ ਘਟਨਾ ਇੱਕ ਸਾਹਮਣੇ ਆਈ ਆ ਭਾਈ ਸਾਹਿਬ ਜੀ, ਉਹ ਇਹ ਹੋਈ ਆ ਕਿ ਗੁਰੂ ਗ੍ਰੰਥ ਸਾਹਿਬ ਦੇ ਜਿੱਥੇ ਸੁਖਾਸਨ ਸੱਚਖੰਡ ਸਥਾਨ ਹੁੰਦਾ ਆ, ਉੱਥੇ ਕਹਿੰਦੇ ਪੱਖਾ ਲਾ ਕੇ ਰੱਖਿਆ ਹੋਇਆ ਸੀਗਾ, ਉਹ ਮੈਲਟ ਹੋ ਗਿਆ, ਹੀਟ ਹੋ ਕੇ ਗਰਮ ਹੋ ਗਏ ਲੱਗ ਲੱਗ ਕੇ ਤੇ ਉਹਨਾਂ ਬੇਅਦਬੀ ਹੋ ਗਈ, ਹੈ ਨਾ। ਕਿ ਇਹਨਾਂ ਚੀਜ਼ਾਂ ਨੂੰ ਕੀ ਆ ਜਿਹੜੀ ਆ ਇਹ ਪੱਖੇ ਜਾਂ ਕੋਈ ਹੀਟਰ ਜਾਂ ਇਹੋ ਜਿਹਾ AC ਜਿਹੜੇ ਆ, ਏਅਰ ਕੰਡੀਸ਼ਨ, ਇਹ ਉੱਥੇ ਸੱਚਖੰਡ 'ਚ ਜੇ ਲਾਉਣੇ ਚਾਹੀਦੇ ਜਾਂ ਨਹੀਂ ਲਾਉਣੇ ਚਾਹੀਦੇ, ਜੇ ਲਾਉਣੇ ਆ ਤਾਂ ਕਿਉਂ, ਉਹਨੂੰ ਕਿਵੇਂ ਰੱਖਿਆ ਮੇਨਟੇਨ ਕੀਤਾ ਜਾਵੇ?
ਏਅਰ ਕੰਡੀਸ਼ਨ। ਦੇਖੋ, ਹੁਣ ਇਹ ਘਟਨਾ ਵਾਪਰੀ, ਦੋ ਸਰੂਪ ਅਗਨ ਭੇਟ ਹੋ ਗਏ ਆ, ਇੱਕ ਦੋ ਥੋੜ੍ਹੇ ਥੋੜ੍ਹੇ ਬਾਹਰੋਂ ਜਲਤੀ ਉਹਨਾਂ ਦੀ ਡੈਮੇਜ ਹੋਈ ਆ। ਬੜੀ ਹੀ ਮਾੜੀ ਘਟਨਾ ਹੈਗੀ ਆ। ਸਾਡੇ ਇਹ ਤੋਂ ਇਸ ਘਟਨਾ ਦੇ ਇਹਨਾਂ ਜਿਹਨੂੰ ਪਤਾ ਲੱਗ ਜਾਂਦਾ, ਸਾਡੇ ਚਾਹੇ ਗਿਆਨੀ ਚਾਹੇ ਪ੍ਰਬੰਧਕ ਆ, ਵੀ ਉਹਨਾਂ ਹੈਲਥ ਐਂਡ ਸੇਫਟੀ ਬਾਰੇ ਜਾਣਕਾਰੀ ਹੈ ਹੀ ਨਹੀਂ।
ਹਾਂਜੀ।
ਚਾਹੀਦਾ ਹੈਗਾ ਆ ਵੀ ਇਹਨਾਂ ਸਾਰਿਆਂ ਨੂੰ ਪਹਿਲਾਂ ਹੈਲਥ ਐਂਡ ਸੇਫਟੀ ਦੇ ਜਿੰਨੇ ਵੀ ਉੱਥੇ ਪ੍ਰਬੰਧਕ ਆ ਅਤੇ ਜਾਂ ਗਿਆਨੀ ਸਾਹਿਬ, ਉਹਨਾਂ ਨੂੰ ਕਰਾਉਣੇ ਚਾਹੀਦੇ ਹੈਗੇ ਆ।
ਹਾਂ ਹਾਂ।
ਅਤੇ ਇੱਕ ਉੱਥੇ ਇੰਡੀਆ ਵਾਇਰਿੰਗ ਜਿਹੜੀ ਆ ਬਹੁਤ ਹੀ ਸਸਤੀ ਜਿਹੀ ਕਰ ਦਿੰਦੇ ਆ, ਕਈ ਵਾਰ ਤਾਂ ਪਲੱਗ ਵੀ ਨਹੀਂ ਲਾਉਂਦੇ ਹੈਗੇ। ਮੈਂ ਜਿੱਥੇ ਵੀ ਜਾਂਦਾ ਉਹਦੇ ਪਹਿਲਾਂ ਇਹੀ ਦੇਖਦਾ ਹੁੰਦਾ ਵੀ ਇਹਨਾਂ ਦੀ ਵਾਇਰਿੰਗ ਠੀਕ ਹੈ ਕਿ ਨਹੀਂ ਠੀਕ ਹੈ। ਉਸ ਤੋਂ ਬਾਅਦ ਮੈਂ ਲੋਕਾਂ ਨੂੰ ਕਿਹਾ ਕਿ ਕਰਾਈ ਵੀ ਹੈਗੀ ਆ ਵੀ ਨਹੀਂ ਨਹੀਂ ਵਾਇਰਿੰਗ ਦੀ ਤੂੰ ਸਪੋਂਸਰ ਕਰ ਦੇ ਅਤੇ ਇੱਥੇ ਕਿਸੇ ਨੂੰ ਕਹਿ ਕੇ ਇੱਥੇ ਵਾਇਰਿੰਗ ਕਰਾ ਦਿਓ।
ਹੂੰ ਹੂੰ। ਠੀਕ ਹੈ ਜੀ।
ਜਿਹੜੀ ਏਅਰ ਕੰਡੀਸ਼ਨ ਲਾਉਣੀ ਆ ਨਾ, ਮੇਰੇ ਖਿਆਲ ਬਿਲਕੁਲ ਇਹ ਨਹੀਂ ਲੱਗਣੀ ਚਾਹੀਦੀ। ਉਹਦਾ ਫਿਰ ਵੀ ਮੈਂ ਚਾਹੁੰਦਾ ਹਾਂ ਬਈ ਪੰਥਕ ਵਿਦਵਾਨ ਜਿਹੜੇ ਆ ਇਹਦੇ ਉੱਤੇ ਰਾਏ ਦੇ ਕੇ ਅਕਾਲ ਤਖ਼ਤ ਹੁੰਦੇ, ਅਕਾਲ ਦਾ ਹੁਕਮ ਬਣਾਉਣਾ ਚਾਹੀਦਾ।
ਇਹ 'ਤੇ ਆਪਣੀ ਰਾਏ ਦੇਣ। ਹਾਂਜੀ। ਹਾਂ
ਏਅਰ ਕੰਡੀਸ਼ਨ ਦੇ ਨਾਲ ਜਿਹੜੀ ਹੁੰਦੀ ਉਹ 'ਚ ਫਿਰ ਡੰਪ ਬਹੁਤ ਆ ਜਾਂਦਾ ਅਤੇ ਗਿੱਲੀ ਹਵਾ ਹੁੰਦੀ ਆ, ਉਹਦੇ ਨਾਲ ਜਿਹੜੇ ਹੈਗੇ ਆ ਸਰੂਪਾਂ ਦੀ ਜਿਹੜੀ ਆ ਉਮਰ ਆ ਪੇਪਰ ਦੀ ਘੱਟ ਜਾਂਦੀ ਆ।
ਹਾਂ ਹਾਂ। ਜਿਹੜੀ ਸਿਆਹੀ ਹੁੰਦੀ ਆ
ਹੁਣ ਆਪਾਂ ਇੱਥੇ ਕਿਤੇ ਵੀ ਹੈਗੀ ਆ, ਤੁਸੀਂ ਇੱਥੇ ਏਅਰ ਕੰਡੀਸ਼ਨ ਲਾ ਲਓ ਕਮਰੇ 'ਚ, ਅਖਬਾਰ ਪਈ ਰਹਿਣ ਦੇ, ਪੇਪਰ ਪਿਆ ਰਹਿਣ ਦੇ, ਸਵੇਰ ਨੂੰ ਦੇਖਿਓ ਉਹ ਗਲਣ ਵਾਲਾ ਹੋ ਜਾਣਾ।
ਹਾਂ। ਹੂੰ।
ਇਸ ਲਈ ਉਹਦੀ ਲੋੜ ਨਹੀਂ ਗੀ ਅਤੇ ਹੀਟਰ ਦੀ ਵੀ ਨਹੀਂ ਲੋੜ ਹੈਗੀ। ਇੱਕ ਤਾਂ ਵਾਇਰਿੰਗ ਪ੍ਰੋਪਰ ਚਾਹੀਦੀ ਹੈ। ਜੇ ਹੀਟਰ ਦੀ ਥੋੜ੍ਹੀ ਜਿਹੀ ਲੋੜ ਹੁੰਦੀ ਆ ਜੇ ਚੀਜ਼ਾਂ ਨੰਗੀਆਂ ਪਈਆਂ ਤਾਂ, ਜਿੱਦਾਂ ਜਿਹੜੀ ਵੱਡੀਆਂ ਲਾਇਬ੍ਰੇਰੀ ਆ ਨਾ, ਉਹਨਾਂ ਦੇ ਵਿੱਚ ਉਹ ਟੈਂਪਰੇਚਰ ਮੇਨਟੇਨ ਰੱਖਦੇ ਆ। ਜਿੱਦਾਂ ਆਪਾਂ ਮਿਊਜ਼ੀਅਮ ਖੋਲ੍ਹਿਆ ਹੈਗਾ, ਉਹ 'ਚ ਸਦਾ 24 ਘੰਟੇ ਇੱਕ ਟੈਂਪਰੇਚਰ ਰਹਿਣਾ ਆ ਕਰਕੇ ਉਹ ਜਿਹੜੀਆਂ ਚੀਜ਼ਾਂ ਮਹਿੰਗੀਆਂ ਇੰਨੀਆਂ ਗੱਲਾਂ ਕਈ ਕਈ ਮਿਲੀਅਨ ਦੀਆਂ ਹੈਗੀਆਂ ਆ ਅਤੇ ਉਹ ਚਾਹੁੰਦੇ ਨੇ ਕਿ ਉਹ ਡੈਮੇਜ ਹੋਣ।
ਹਾਂ। ਹਾਂਜੀ।
ਅਤੇ ਆਪਾਂ ਲਾਈਟਾਂ ਵੀ ਜਿਹੜੀਆਂ ਛੋਟੀਆਂ ਲਾਈਆਂ ਆ ਉਹਦੇ ਵਿੱਚ, ਵੀ ਉਹ ਲਾਈਟਾਂ ਦੇ ਨਾਲ ਵੀ ਕਿਤੇ ਜਿਹੜੀਆਂ ਪੁਰਾਤਨ ਚੀਜ਼ਾਂ ਹੈਗੀਆਂ ਉਹਨਾਂ ਦੇ ਉੱਤੇ ਜਿਹੜੀ ਆ ਉਹਨਾਂ ਦੀ ਉਮਰ ਨਾ ਘੱਟ ਜਾਏ ਜਾਂ ਉਹ ਡੈਮੇਜ ਨਾ ਹੋ ਜਾਣ।
ਜੀ ਜੀ। ਹਾਂਜੀ। ਉਹ
ਇੱਦਾਂ ਹੀ ਸਾਨੂੰ ਇੱਥੇ ਚਾਹੀਦਾ ਹੁੰਦਾ। ਸਾਡੇ ਜਾਣੇ ਅਣਜਾਣੇ ਮੇਰੇ ਖਿਆਲ ਜਿੱਥੇ ਨਾ ਤਕਰੀਬਨ ਦੋ ਆਪਣੇ ਚਿੱਟੇ ਰੁਮਾਲੇ ਪਹਿਲਾਂ ਹੁੰਦੇ ਜਿੱਥੇ ਮਹਾਰਾਜ ਸਰੂਪ ਆਪਾਂ ਉਹਦੀ ਸੇਵਾ ਕਰਦੇ ਹਾਂ, ਫਿਰ ਉੱਪਰ ਨੋਰਮਲ ਰੁਮਾਲੇ ਜਿਹੜੇ ਬਾਹਰ ਹੁੰਦੇ ਉਹ ਹੁੰਦੇ ਆ, ਉੱਪਰ ਉਹਨਾਂ ਦੇ ਕੰਬਲ ਹੁੰਦਾ ਹੈਗਾ।
ਜੀ। ਹਾਂਜੀ।
ਇਹ ਨਫ ਆ ਇਹ, ਇਹਦੇ ਨਾਲ ਨਾ ਸਰੂਪ ਜਿਹੜੇ ਆ ਕਦੀ ਵੀ ਜਿਹੜੇ ਆ ਉਹ ਡੈਮੇਜ ਨਹੀਂ ਹੋਣੇ ਹੈਗੇ।
ਹਾਂ, ਸੁਰੱਖਿਅਤ ਆ
ਅਤੇ ਦੇਖੋ, ਆਪਾਂ ਹੈਗੇ ਪ੍ਰਿੰਟਰ, ਆਪਾਂ 30 ਸਾਲ ਤੋਂ ਉੱਪਰ ਹੋ ਗਿਆ ਪੰਜਾਬ ਟਾਈਮ ਚਲਾਉਂਦੇ ਹਾਂ।
ਜੀ।
ਤੇ ਸਾਨੂੰ ਪਤਾ ਹੈ ਵੀ ਹੁਣ ਸਾਡੇ ਪੇਪਰ ਥੋੜ੍ਹਾ ਜਿਹਾ ਨੰਗਾ ਪਿਆ ਰਿਹਾ ਤੇ ਉਸ ਵੇਲੇ ਮਸ਼ੀਨ ਚੱਲਣਾ ਨਹੀਂਗਾ। ਨਹੀਂ, ਜਿਹੜੇ ਘਰਾਂ 'ਚ ਪ੍ਰਿੰਟਰ ਲੱਗੇ ਆ, ਉਹਨਾਂ ਨੂੰ ਵੀ ਦੇਖ ਲੈਣ, ਨੰਗਾ ਪੇਪਰ ਪਿਆ ਰਹਿਣ ਦੇਣ, ਦੂਏ ਦਿਨ ਉਹ ਸਾਡੇ ਚੱਲਣਾ ਨਹੀਂ ਮਸ਼ੀਨ ਦੇ ਵਿੱਚ, ਫੋਟੋਕਾਪੀ 'ਚ ਵੀ ਨਹੀਂ ਚੱਲਣਾ, ਉਹ ਡੰਪ ਆ ਜਾਣਾ ਉਹਦੇ ਵਿੱਚ।
ਹਾਂਜੀ, ਹਾਂ।
ਇਸ ਲਈ ਜਿਹੜਾ ਢੱਕ ਕੇ ਰੱਖਦੇ ਆ ਉਹ ਬਹੁਤ ਜ਼ਰੂਰੀ ਆ। ਜੇ ਤੁਹਾਨੂੰ ਲੱਗਦਾ ਵੀ ਥੋੜ੍ਹੀ ਜ਼ਿਆਦਾ ਠੰਡ ਹੈਗੀ ਆ, ਤੁਸੀਂ ਇੱਕ ਅੱਧਾ ਕੰਬਲ ਹੋਰ ਵੀ ਵਰਤ ਸਕਦੇ ਆ, ਉਹਨਾਂ ਵੀ ਜਿਹੜਾ ਠੀਕ ਆ ਉਹ। ਪਰ ਮੇਰੇ ਖਿਆਲ 'ਚ ਏਅਰ ਕੰਡੀਸ਼ਨ ਲਾਉਣੀ ਹੈ ਤਾਂ ਟੋਟਲੀ ਮੇਰੇ ਖਿਆਲ ਫੈਸਲਾ ਜਾਣੇ ਜਾਣੇ ਅਸੀਂ ਨਾ ਇਹ ਉਹਦੇ ਨਾਲ ਨਾ ਡੰਪ ਨਾਲ ਮਾਰੇ ਸਰੂਪ ਜਿਹੜੇ ਹੈਗੇ ਆ, ਅੰਗਾਂ ਦੀ ਜਿਹੜੀ ਆ ਲਾਈਫ ਘੱਟ ਜਾਣੀ ਆ।
ਜਾਂ ਬਹੁਤ
ਆਓ ਆਪਾਂ ਸਾਰੇ ਇਹ ਬੰਦ ਕਰੀਏ।
ਹੂੰ
ਸ਼੍ਰੋਮਣੀ ਅਕਾਲ ਤਖਤ ਵਿਦਵਾਨਾਂ ਨੂੰ ਤੇ ਜਿਹੜੇ ਹੈਗੇ ਆ, ਜਿਹੜੇ ਜਾਂ ਪ੍ਰਿੰਟਿੰਗ ਲਾਈਨ 'ਚ ਹੈਗੇ ਆ ਜਾਂ ਜਿਹਨਾਂ ਨੂੰ ਪਤਾ ਹੈ ਇਹਦੇ ਬਾਰੇ ਜਾਣਕਾਰੀ ਰੱਖਦੇ ਇਹਦੇ ਬਾਰੇ, ਨੌਜਵਾਨ ਸਾਡੇ ਬਹੁਤ ਵੱਡੀਆਂ ਪੋਸਟਾਂ 'ਤੇ ਬੈਠੇ ਹੈਗੇ ਆ, ਉਹਨਾਂ ਦੀ ਰਾਏ ਲੈ ਕੇ ਇਹਦੇ ਉੱਤੇ ਥੋੜ੍ਹੀ ਸਖਤੀ ਕਰਨ ਦੀ ਲੋੜ ਹੈ।
ਹੂੰ ਹੂੰ
ਤਾਂ ਅਕਾਲ ਤਖਤ ਹੁਕਮ ਬਣਾਉਣਾ ਚਾਹੀਦਾ ਵੀ ਇਹ ਕੰਡੀਸ਼ਨ ਬਿਲਕੁਲ ਨਹੀਂ ਚਾਹੀਦੀ ਹੈਗੀ।
ਹਾਂ ਹਾਂ
ਰੁਮਾਲੇ ਜੇ ਜ਼ਿਆਦਾ ਬਰਸਾਤ ਹੈ, ਠੰਡ ਹੈ, ਰੁਮਾਲਿਆਂ ਦੀ ਗਿਣਤੀ ਵਧਾਈ ਜਾ ਸਕਦੀ ਆ ਤੇ ਟੈਂਪਰੇਚਰ ਕੰਟਰੋਲ ਚਾਹੀਦਾ, ਬਹੁਤ ਮਾਇਨੇ ਆ ਜੇ ਨਾ ਸਿਰਫ ਡੰਪ ਨਾ ਪਵੇ।
ਜੀ।
ਤੇ ਇੱਥੇ ਵੀ ਇੰਗਲੈਂਡ 'ਚ ਬਾਹਰ ਇੱਥੇ ਵੀ ਅੱਗੇ ਅੱਗੇ ਘਟਨਾ ਵਾਪਰ ਚੁੱਕੀ ਹੈ ਬਿਜਲੀ ਕਰਕੇ, ਤੇ ਇੱਥੇ ਵੀ ਖਿਆਲ ਰੱਖਣਾ ਚਾਹੀਦਾ ਹੈਗਾ।
ਹਾਂ ਹਾਂ
ਤੇ ਬਜ਼ੁਰਗਾਂ ਸਾਡੇ ਨੇ ਜਿਹੜਾ ਸਤਿਕਾਰ ਲਈ ਮਹਾਰਾਜ ਦੇ ਪਹਿਲਾਂ ਦੇ ਰੁਮਾਲੇ ਜਿਹੜੇ ਆ ਲਪੇਟਦੇ ਆ, ਉਹ ਸਾਡੇ ਨਾਲ ਸਿਆਣੇ ਸੀਗੇ ਤੇ ਕਦੀ ਇਹਦੀਆਂ ਘਟਨਾ ਵਾਪਰੀਆਂ ਨਹੀਂ ਸੀਗੀਆਂ, ਹੁਣ ਹੀ ਵਾਪਰਨ ਲੱਗ ਪਈਆਂ।
ਹੂੰ ਹੂੰ
ਆਓ ਆਪਾਂ ਕੋਸ਼ਿਸ਼ ਕਰੀਏ ਆਉਣ ਵਾਲੇ ਸਮੇਂ ਦੇ ਵਿੱਚ।
ਉਹ ਸੇਵਾ ਕਰਨੀ ਚਾਹੁੰਦੇ ਆ, ਪਰ ਉਹ ਕਈ ਵਾਰੀ ਇਹ ਨਾ ਉਹ ਘਟੀਆ ਅਪਲਾਇੰਸ ਜਿਹੜੀ ਆ, ਮਸ਼ੀਨਰੀ ਜਿਹੜੀ ਆ, ਪੱਖੇ, ਉਹ ਚੀਜ਼ਾਂ ਜਿਹੜੀਆਂ ਲਾਉਂਦੇ ਆ, ਉਹ ਸਸਤੇ ਕਿਸਮ ਦੇ ਲਾ ਕੇ।
ਹੁਣ 24 ਘੰਟੇ ਪੱਖਾ ਲਾਤਾ, ਉਹ ਛੋਟਾ ਸਸਤਾ ਪੱਖਾ ਸੀ, ਉਹ ਮੈਲਟ ਹੋ ਗਿਆ, ਅੱਗ ਲੱਗ ਗਈ, ਫਿਰ ਪਲਾਸਟਿਕ ਨੂੰ ਅੱਗ ਲੱਗੀ, ਬੁਝੀ ਨਹੀਂ ਗਈ ਤੇ ਉਹ ਨਾ ਆਪਣੇ ਇਹ ਬੇਅਦਬੀ ਦਾ ਕਾਰਨ ਬਣ ਗਏ ਹੈਗੀ ਆ।
ਇਹਦੇ ਨਾਲ ਹਾਂਜੀ, ਸੋ ਇੱਥੇ ਮੈਂ ਇਹ ਅਗਲਾ ਸਵਾਲ ਸੀ, ਪ੍ਰਬੰਧਕਾਂ ਦੀ ਇੱਥੇ ਜ਼ਿੰਮੇਵਾਰੀ ਕੀ ਬਣਦੀ ਆ ਜੀ ਇੱਦਾਂ ਮਾਮਲਿਆਂ 'ਚ?
ਤੇ ਦੋਸ਼ੀ ਦਾ ਪ੍ਰਬੰਧਕ ਆ। ਪ੍ਰਬੰਧਕਾਂ ਦੀ ਇਹੀ ਹੈਗੀ ਆ ਵੀ ਉਹ ਉਹਨਾਂ ਨੂੰ ਜਿਹੜੀ ਹੈਗੀ ਜ਼ਿਆਦਾ ਪਹਿਲਾਂ ਇਹਦੇ ਉੱਤੇ ਜਾਣਕਾਰੀ ਨਾ ਹੋਣੀ ਚਾਹੀਦੀ ਉਹਨਾਂ ਕੋਲ ਵੀ ਕਿੱਦਾਂ ਅਸੀਂ ਜਿਹੜਾ ਆ ਟੈਂਪਰੇਚਰ ਮੇਨਟੇਨੈਂਸ ਰੱਖਣਾ ਹੈਗਾ। ਪਰ ਮੇਰੇ ਖਿਆਲ ਨਾਲ ਜਦ ਨਾ ਤੁਸੀਂ ਨਾ ਉਹਦੇ ਕੰਬਲ ਦਿੱਤੇ ਆ, ਰੁਮਾਲੇ ਉੱਪਰ ਤਿੰਨ ਚਾਰ ਹੈਗੇ ਆ, ਫਿਰ ਉਹ ਟੈਂਪਰੇਚਰ ਘੱਟ ਵੱਧ ਕਰਨ ਦੀ ਲੋੜ ਹੀ ਨਹੀਂ ਗੀ ਇਹਦੇ ਉੱਤੇ।
ਹਾਂ ਹਾਂ ਹੂੰ
ਤੇ ਉਹ ਬਿਲਕੁਲ ਠੀਕ ਆ ਕਰਕੇ ਆਪਣਾ ਐਕਸਪੀਰੀਅੰਸ ਹੁਣ ਆਪਾਂ 30 ਸਾਲ ਤੋਂ ਪ੍ਰਿੰਟਿੰਗ ਕਰਦੇ ਹਾਂ ਤੇ ਹੁਣ ਪੇਪਰ ਕਈ ਵਾਰੀ ਬਾਹਰੋਂ ਚਾਈਨਾ ਤੋਂ ਆਉਂਦਾ ਹੈਗਾ, ਉਹਨੇ ਪਲਾਸਟਿਕ ਦੇ ਉੱਤੇ ਲਪੇਟਿਆ ਹੁੰਦਾ ਤੇ ਪੇਪਰ ਜਦੋਂ ਤੁਸੀਂ ਪਲਾਸਟਿਕ ਪਾੜਦੇ ਆ ਤੇ ਉਸ ਤੋਂ ਬਾਅਦ ਐਨ ਇੱਦਾਂ ਹੀ ਹੁੰਦਾ ਵੀ ਬਿਲਕੁਲ ਨਾਲੇ ਸ਼ਿਪ 'ਚ ਆਉਂਦਾ, ਕੰਟੇਨਰਾਂ 'ਚ ਆਉਂਦਾ ਹੈਗਾ, ਕੁਛ ਨਹੀਂ ਡੈਮੇਜ ਹੁੰਦਾ।
ਹਾਂ ਹਾਂ
ਜਾਂ ਉਹਦੀ ਪਲਾਸਟਿਕ ਉੱਪਰੋਂ ਕੱਟ ਦਈਦੀ ਆ, ਆਹ ਪੇਪਰ ਲਾ ਦਈਦਾ ਹੈਗਾ, ਫਿਰ ਉਹ ਇੱਕ ਰਾਤ ਨੰਗਾ ਰਹਿ ਜਾਏ, ਉਹ ਮਸ਼ੀਨ ਚੱਲਣਾ ਹੀ ਨਹੀਂ, ਉੱਤੇ ਪ੍ਰਿੰਟਿੰਗ ਹੀ ਨਹੀਂ ਹੋਣੀ।
ਹੂੰ ਹਾਂ ਜੀ ਹਾਂ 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 ਹਾਂ
ਤੇ ਇਹ ਇਸ ਲਈ ਨਾ ਆਪਾਂ ਤਾਂ ਇਹੀ ਚਾਹੁੰਦੇ ਬਈ ਚਾਹੇ ਜਿਲਦ ਆ, ਚਾਹੇ ਅੰਦਰ ਜਿਹੜੇ ਅੰਗ ਹੈਗੇ ਆ ਜਾਂ ਹੈ, ਤੇ ਉਹ ਜਿਹੜੇ ਹੈਗੇ ਉਹਨਾਂ ਦੀ ਜਿਹੜੀ ਉਹ ਡੈਮੇਜ ਨਾ ਹੋਣ, ਉਹਦੇ ਬਚਾਉਣ ਲਈ ਆਪਾਂ ਸਭ ਕਰਦੇ ਹਾਂ।
ਆਹ ਸਾਰੇ ਸੇਫ ਰਹਿ ਸਕਦੇ। ਹਾਂ
ਸਤਿਕਾਰ ਜਿਹੜਾ ਤਾਂ ਜਿਹੜਾ ਸਤਿਕਾਰ ਦੀ ਗੱਲ ਕਰਦੇ ਆ, ਸਤਿਕਾਰ ਜੀ ਹੋਰ ਹੋਣਾ ਚਾਹੀਦਾ।
ਜੀ
ਸਤਿਕਾਰ ਅਸਲੀ ਇਹੀ ਆ, ਗੁਰਬਾਣੀ ਤੁਹਾਡੇ ਹਿਰਦੇ 'ਚ ਵਸਣੀ ਚਾਹੀਦੀ ਆ, ਤੁਸੀਂ ਉੱਦਾਂ ਦੇ ਬਣਨਾ ਹੈਗਾ।
ਹਾਂ ਹਾਂ ਹਾਂ
ਉਹ ਤਾਂ ਸਾਡੇ ਪ੍ਰਬੰਧਕਾਂ ਪ੍ਰਚਾਰਕਾਂ 'ਚ ਹੈ ਨਹੀਂ ਗੀ, ਚਲੋ ਅਸੀਂ ਵਿੱਚ ਆ ਜਾਂਦੇ ਹੈਗੇ ਆ, ਉਹ ਗੱਲ ਤਾਂ ਉਹ ਆ ਅਸਲੀ ਸਤਿਕਾਰ ਵੀ ਗੁਰਬਾਣੀ ਜਿਹੜੀ ਪੜ੍ਹਨੀ ਆ, ਉੱਦਾਂ ਦਾ ਜੀਵਨ ਬਣਾਉਣਾ, ਸਾਰੇ ਮਨੁੱਖਤਾ ਨੂੰ ਪਿਆਰ ਕਰਨਾ, ਸੋਹਣਾ ਪ੍ਰਬੰਧ ਚੱਲਣ, ਕੋਈ ਦੁਖੀ ਨਾ ਹੋਵੇ, ਹਰੇਕ ਨੂੰ ਫੁਲਕਾ ਮਿਲਦਾ ਹੋਵੇ, ਕੋਈ ਕ੍ਰਾਈਮ ਨਾ ਹੋਵੇ ਉੱਥੇ, ਤੇ ਕੋਈ ਬੱਚੀ ਸਾਡੀ ਜਾਂ ਸਾਡੀ ਮਾਤਾ ਆ, ਜਦੋਂ ਮਰਜ਼ੀ ਜਿੱਥੇ ਮਰਜ਼ੀ ਬਾਹਰ ਜਾ, ਦਿਨ ਹੋਵੇ ਜਾਂ ਰਾਤ ਹੋਵੇ, ਉਹ ਜਾ ਸਕਦੀ ਹੋਵੇ, ਉਹ ਸਤਿਕਾਰ ਆ।
ਹਾਂ
ਉਧਰ ਪਹਿਰਾ ਦੇਣ ਦੀ ਲੋੜ ਆ, ਨਾ ਕਿਸੇ ਏਸੀ ਲਾ ਕੇ ਤੇ ਆਪਣੇ ਹੀ ਗੁਰੂ ਸਾਹਿਬ ਦੀ ਬੇਅਦਬੀ ਕਰ ਰਹੇ ਹੈਗੇ ਆ।
ਹਾਂਜੀ, ਅੱਛਾ, ਇਸ ਬਸ ਜਿਹੜੇ ਗ੍ਰੰਥੀ ਸਿੰਘ ਆ ਮੇਨ ਕਰਕੇ ਉਹੀ ਸੇਵਾਦਾਰ ਸੇਵਾ ਕਰਦੇ ਆ। ਕਈ ਵਾਰੀ ਹੋਰ ਸ਼ਰਧਾਲੂ ਆ ਜਾਂਦੇ ਆ ਵੀ ਭਾਈ ਸਾਹਿਬ ਜੀ ਤੁਸੀਂ ਇੰਜ ਕਰੋ, ਕੋਈ ਹੋਰ ਸੇਵਾਦਾਰ ਆ, ਭਾਈ ਸਾਹਿਬ ਤੁਸੀਂ ਇੰਜ ਕਰੋ, ਤੇ ਉੱਥੇ ਗ੍ਰੰਥੀ ਸਾਹਿਬ ਦਾ ਕਿੰਨਾ ਕੁ ਇਹਦੇ ਵਿੱਚ ਹੱਥ ਆ, ਕੀ ਉਹ ਸੁਧਾਰ ਕਿਵੇਂ ਲਿਆ ਸਕਦੇ ਆ, ਕਿਵੇਂ ਸਮਝਾ ਸਕਦੇ ਸੰਗਤ ਨੂੰ ਕਿ ਵੀ ਅੱਜ?
ਸੁਧਾਰ ਤਾਂ ਐਂਡ ਤੇ ਜਿਹੜੇ ਸਾਡੇ ਗ੍ਰੰਥੀ ਸਾਹਿਬਾਨ ਵੀ ਬਹੁਤੇ ਇੰਨੀ ਹਾਲੀ ਥੋੜ੍ਹੇ ਪੜ੍ਹੇ ਹੁੰਦੇ ਆ, ਗਿਆਨੀ ਵੀ ਅੱਜ ਕੱਲ੍ਹ ਆਮ ਪਿੰਡਾਂ ਵਿੱਚ ਤਾਂ ਉਹੀ ਲੱਗਦਾ ਜਿਹਨੂੰ ਕੋਈ ਨੌਕਰੀ ਨਹੀਂ ਮਿਲਦੀ, ਆਪਾਂ ਨੂੰ ਸਾਰਿਆਂ ਨੂੰ ਪਤਾ, ਉਹਨਾਂ ਨੂੰ ਜਾਣ ਕਰਨਾ ਫਿਰ ਉਹ ਵੀ ਪ੍ਰਬੰਧਕਾਂ ਦੇ ਹੇਠ ਹੁੰਦੇ ਕੰਮ ਕਰਦੇ।
ਹਾਂ ਹਾਂ ਹਾਂ।
ਪ੍ਰਬੰਧਕ ਵੀ ਬਹੁਤੇ ਮੈਂ ਦੇਖਿਆ ਕਈ ਵਾਰੀ ਇਹ ਬਹੁਤੇ ਪੜ੍ਹੇ ਲਿਖੇ ਨਹੀਂ ਹੁੰਦੇ ਹੈਗੇ, ਸਧਾਰਨ ਬੰਦੇ ਹੁੰਦੇ, ਉੱਦਾਂ ਨਾਲ ਸ਼ਰਧਾ ਹੁੰਦੀ ਆ ਤੇ ਮਾਇਆ ਦੇ ਸਕਦੇ ਹੁੰਦੇ, ਸਮਾਂ ਦੇ ਸਕਦੇ ਹੁੰਦੇ, ਪਰ ਇੰਨੀ ਜਾਣਕਾਰੀ ਉਹਨਾਂ ਨੂੰ ਨਹੀਂ ਹੁੰਦੀ, ਨਾ ਧਰਮ ਦੀ ਹੁੰਦੀ ਹੈ ਤੇ ਨਾ ਹੈਲਥ ਐਂਡ ਸੇਫਟੀ ਦੀ, ਨਾ ਵਾਇਰਿੰਗ ਬਾਰੇ ਪਤਾ ਹੁੰਦਾ।
ਹੂੰ। ਹਾਂਜੀ।
ਤੇ ਇਸ ਲਈ ਚਾਹੀਦਾ ਤਾਂ ਹੈਗਾ ਵੀ ਅਕਾਲ ਤਖਤ ਦੀ 10, 20, 21 ਵਿਦਵਾਨਾਂ ਦੀ ਕਮੇਟੀ ਬਣਾਵੇ, ਜਿਹਦੇ ਵਿੱਚ ਇਲੈਕਟ੍ਰੀਸ਼ੀਅਨ ਵੀ ਹੋਣ ਤੇ ਪ੍ਰਿੰਟਰ ਵੀ ਹੋਣ ਤੇ ਵਿੱਚ ਵਿਦਵਾਨ ਵੀ ਹੋਣ, ਉਹ ਗਾਈਡ ਲਾਈਨ ਦੇਣ ਤੇ ਉਹ ਹਰੇਕ ਉਹਦੇ 'ਤੇ ਲਾਗੂ ਹੋਵੇ।
ਠੀਕ ਹੈ ਜੀ। ਅੱਛਾ, ਇਸ ਸੰਬੰਧ 'ਚ ਇੱਦਾਂ ਆਪਣੇ ਤਕਰੀਬਨ ਤੁਸੀਂ ਬਹੁਤ ਵਧੀਆ ਢੰਗ ਨਾਲ ਐਕਸਪਲੇਨ ਕੀਤਾ, ਵਿਸਥਾਰ ਨਾਲ ਦੱਸਿਆ, ਤੇ ਸੰਗਤਾਂ ਨੂੰ ਚਾਹੀਦਾ ਕਿ ਥੋੜ੍ਹੇ ਧਿਆਨ ਰੱਖਣ, ਮਹਾਰਾਜ ਦੀ ਸਤਿਕਾਰ ਕੀ ਆ ਤੇ ਬੇਅਦਬੀ ਕੀ ਆ, ਇਹਨੂੰ ਸਮਝਣ। ਸਤਿਕਾਰ ਇਹੀ ਆ, ਆਪਾਂ ਤੁਹਾਨੂੰ ਦੱਸਤਾ। ਹਾਂਜੀ, ਸੋ ਇੱਥੇ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।